ਲਓ ਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਛੋਟਾ ਜਿਹਾ ਇੱਕ ਢੋਲਕੀ ਵਾਲਾ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾਉਣੇ ਆ, ਤੇ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਤੇ ਇਹ ਇੱਕ ਧੀ ਆਪਦੇ ਵੀਰ ਨੂੰ ਕਹਿੰਦੀ ਹੈ, ਭੈਣ, ਵੀ ਮੈਨੂੰ ਲੈ ਚੱਲ। ਤੇ ਸੁਣੋ। ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ, ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ। ਮੇਰੀਆਂ ਕੱਤਣ ਸਹੇਲੀਆਂ ਕੱਲੀਆਂ, ਵੀਰਾ ਮੈਨੂੰ ਲੈ ਚੱਲ ਵੇ। ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ। ਬੱਲੇ ਬੱਲੇ ਵੀ ਮਾਵਾਂ ਧੀਆਂ ਮੇਲਣ ਲੱਗੀਆਂ, ਬੱਲੇ ਬੱਲੇ ਵੀ ਮਾਵਾਂ ਧੀਆਂ ਮੇਲਣ ਲੱਗੀਆਂ। ਚਾਰੇ ਕੰਧਾਂ ਨੇ ਚੁਬਾਰੇ ਦੀਆਂ ਹਿੱਲੀਆਂ, ਮਾਵਾਂ ਧੀਆਂ ਮੇਲਣ ਲੱਗੀਆਂ। ਬੱਲੇ ਬੱਲੇ ਵੀ ਮਾਵਾਂ ਧੀਆਂ ਮੇਲਣ ਲੱਗੀਆਂ। ਚਾਰੇ ਕੰਧਾਂ ਨੇ ਚੁਬਾਰੇ ਦੀਆਂ ਹਿੱਲੀਆਂ, ਮਾਵਾਂ ਧੀਆਂ ਮੇਲਣ ਲੱਗੀਆਂ। ਬੱਲੇ ਬੱਲੇ ਵੀ ਮਾਵਾਂ ਧੀਆਂ ਮੇਲਣ ਲੱਗੀਆਂ। ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ, ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ। ਮੇਰੀਆਂ ਕੱਤਣ ਸਹੇਲੀਆਂ ਕੱਲੀਆਂ, ਵੀਰਾ ਮੈਨੂੰ ਲੈ ਚੱਲ ਵੇ। ਬੱਲੇ ਬੱਲੇ ਵੀਰਾ ਮੈਨੂੰ ਲੈ ਚੱਲ ਵੇ। ਬੱਲੇ ਬੱਲੇ ਨੀ ਭੈਣੇ ਤੈਨੂੰ ਕਿਸ ਤਰ੍ਹਾਂ ਲਜਾਂ, ਬੱਲੇ ਬੱਲੇ ਨੀ ਭੈਣੇ ਤੈਨੂੰ ਕਿਸ ਤਰ੍ਹਾਂ ਲਜਾਂ। ਬੱਲੇ ਬੱਲੇ ਨੀ ਭੈਣੇ ਤੈਨੂੰ ਕਿਸ ਤਰ੍ਹਾਂ ਲਜਾਂ, ਬੱਲੇ ਬੱਲੇ ਨੀ ਭੈਣੇ ਤੈਨੂੰ ਕਿਸ ਤਰ੍ਹਾਂ ਲਜਾਂ। ਤੇਰੀ ਚਾਲ ਝੱਲੀ ਨਾ ਜਾਵੇ, ਭੈਣੇ ਤੈਨੂੰ ਕਿਸ ਤਰ੍ਹਾਂ ਲਜਾਂ। ਤੇਰੀ ਚਾਲ ਝੱਲੀ ਨਾ ਜਾਵੇ, ਭੈਣੇ ਤੈਨੂੰ ਕਿਸ ਤਰ੍ਹਾਂ ਲਜਾਂ। ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ, ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ। ਮੇਰੀ ਚਾਲ ਝੱਲਣਗੇ ਮਾਪੇ, ਵੀਰਾ ਮੈਨੂੰ ਲੈ ਚੱਲ ਵੇ। ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ। ਮੇਰੀ ਚਾਲ ਝੱਲਣਗੇ ਮਾਪੇ, ਵੀਰਾ ਮੈਨੂੰ ਲੈ ਚੱਲ ਵੇ। ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ। ਬੱਲੇ ਬੱਲੇ ਨੀ, ਬੱਲੇ ਬੱਲੇ ਵੇ ਕੋਠੇ ਕੋਠੇ ਆ ਜਾ ਵੀਰਨਾ, ਬੱਲੇ ਬੱਲੇ ਵੇ ਕੋਠੇ ਕੋਠੇ ਆ ਜਾ ਵੀਰਨਾ। ਮੂਹਰੇ ਬੈਠੀ ਆ ਕਬੱਤੀ ਸੱਸ ਮੇਰੀ, ਕੋਠੇ ਕੋਠੇ ਆ ਜਾ ਵੀਰਨਾ। ਬੱਲੇ ਬੱਲੇ ਵੀ ਕੋਠੇ ਕੋਠੇ ਆ ਜਾ ਵੀਰਨਾ। ਬੂਹੇ ਬੈਠੀ ਆ ਕਬੱਤੀ ਸੱਸ ਮੇਰੀ, ਕੋਠੇ ਕੋਠੇ ਆ ਜਾ ਵੀਰਨਾ। ਬੱਲੇ ਬੱਲੇ ਵੀ ਕੋਠੇ ਕੋਠੇ ਆ ਜਾ ਵੀਰ ਨਾ। ਬੱਲੇ ਬੱਲੇ ਵੀ ਸੱਸ ਦੀ ਤਾਂ ਖੰਡ ਮੁੱਕ ਗਈ, ਬੱਲੇ ਬੱਲੇ ਵੀ ਸੱਸ ਦੀ ਤਾਂ ਖੰਡ ਮੁੱਕ ਗਈ, ਜਦੋਂ ਵੀਰ ਪਰੌਣਾ ਆਇਆ, ਸੱਸ ਦੀ ਤਾਂ ਖੰਡ ਮੁੱਕ ਗਈ, ਬੱਲੇ ਬੱਲੇ ਵੀ ਸੱਸ ਦੀ ਤਾਂ ਖੰਡ ਮੁੱਕ ਗਈ, ਜਦੋਂ ਵੀਰ ਪਰੌਣਾ ਆਇਆ, ਸੱਸ ਦੀ ਤਾਂ ਖੰਡ ਮੁੱਕ ਗਈ, ਬੱਲੇ ਬੱਲੇ ਵੀ ਸੱਸ ਦੀ ਤਾਂ ਖੰਡ ਮੁੱਕ ਗਈ। ਬੱਲੇ ਬੱਲੇ ਵੀ ਖੰਡ ਦੀਆਂ ਆਉਣ ਬੋਰੀਆਂ, ਬੱਲੇ ਬੱਲੇ ਵੀ ਖੰਡ ਦੀਆਂ ਆਉਣ ਬੋਰੀਆਂ, ਜਦੋਂ ਸੱਸ ਦਾ ਭਤੀਜਾ ਆਇਆ, ਖੰਡ ਦੀਆਂ ਆਉਣ ਬੋਰੀਆਂ, ਬੱਲੇ ਬੱਲੇ ਵੀ ਖੰਡ ਦੀਆਂ ਆਉਣ ਬੋਰੀਆਂ, ਜਦੋਂ ਸੱਸ ਦਾ ਭਤੀਜਾ ਆਇਆ, ਖੰਡ ਦੀਆਂ ਆਉਣ ਬੋਰੀਆਂ। ਬੱਲੇ ਬੱਲੇ ਵੇ ਕਿੱਲੀਆਂ ਰੰਗੀਲ ਗੱਡੀਆਂ, ਬੱਲੇ ਬੱਲੇ ਵੀ ਕਿੱਲੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਵੇ ਸਰਵਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ, ਬੱਲੇ ਬੱਲੇ ਵੀ ਕਿੱਲੀਆਂ ਰੰਗੀਲ ਗੱਡੀਆਂ। ਬੱਲੇ ਬੱਲੇ ਵੇ ਤਵੇ ਉੱਤੇ ਰੋਟੀ ਪਾਵਾਂ, ਬੱਲੇ ਬੱਲੇ ਵੇ ਤਵੇ ਉੱਤੇ ਰੋਟੀਆਂ ਪਾਵਾਂ, ਉਦੋਂ ਯਾਦ ਵੀਰ ਤੇਰੀ ਆਵੇ, ਤਵੇ ਉੱਤੇ ਰੋਟੀਆਂ ਪਾਵਾਂ, ਬੱਲੇ ਬੱਲੇ ਤਵੇ ਉੱਤੇ ਰੋਟੀਆਂ ਪਾਵਾਂ, ਉਦੋਂ ਯਾਦ ਵੀਰਾ ਤੇਰੀ ਆਵੇ, ਤਵੇ ਉੱਤੇ ਪਾਵਾਂ ਰੋਟੀਆਂ, ਬੱਲੇ ਬੱਲੇ ਵੀ ਤਵੇ ਉੱਤੇ ਪਾਵਾਂ ਰੋਟੀਆਂ, ਬੱਲੇ ਬੱਲੇ ਵੀ। ਕੱਲੀ ਬਹਿ ਕੇ ਚੁਬਾਰੇ ਵਿੱਚ ਰੋਵਾਂ, ਯਾਦ ਆਈ ਮਾਪਿਆਂ ਦੀ, ਬੱਲੇ ਬੱਲੇ ਵੀ ਯਾਦ ਆਈ ਮਾਪਿਆਂ ਦੀ। ਕੱਲੀ ਬੈਠ ਕੇ ਚੁਬਾਰੇ ਵਿੱਚ ਰੋਵਾਂ, ਯਾਦ ਆਈ ਮਾਪਿਆਂ ਦੀ, ਬੱਲੇ ਬੱਲੇ ਵੀ ਯਾਦ ਆਈ ਮਾਪਿਆਂ ਦੀ। ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ, ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ, ਮੇਰੀ ਸੱਸ ਦੇਂਦੀ ਆ ਸਾਨੂੰ ਮਿਹਣੇ, ਵੀਰਾ ਮੈਨੂੰ ਲੈ ਚੱਲ ਵੇ। ਮੇਰੀ ਸੱਸ ਦੇਵੇ ਮੈਨੂੰ ਮਿਹਣੇ, ਵੀਰਾ ਮੈਨੂੰ ਲੈ ਚੱਲ ਵੇ। ਬੱਲੇ ਬੱਲੇ ਨੀ ਬਹੁਤਿਆਂ ਭਰਾਵਾਂ ਵਾਲੀਏ, ਬੱਲੇ ਬੱਲੇ ਨੀ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ, ਬੱਲੇ ਬੱਲੇ ਨੀ ਬਹੁਤਿਆਂ ਭਰਾਵਾਂ ਵਾਲੀਏ। ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ, ਬੱਲੇ ਬੱਲੇ ਵੇ ਵੀਰਾ ਮੈਨੂੰ ਲੈ ਚੱਲ ਵੇ, ਬੱਲੇ ਬੱਲੇ ਵੇ।
ਮੈਨੂੰ ਲੈ ਚੱਲ ਵੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਹੈ ਢੋਲਕੀ ਦਾ। ਜੇ ਤੁਹਾਨੂੰ ਚੰਗਾ ਲੱਗਿਆ ਤੇ ਤੁਸੀਂ ਲਾਈਕ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਮੇਰੀ ਵੀਡੀਓ ਵੇਖਣ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।